ਕਿਤੈ ਪ੍ਰਕਾਰ ਨ ਟੂਟੋ ਪ੍ਰੀਤ, ਦਾਸ ਤੇਰੇ ਕੀ ਨਿਰਮਲ ਰੀਤ। Shri Guru Granth Sahib Ji ਦੇ ਛੇ ਸੌ ਚੁਰਾਸੀਵੇਂ ਅੰਗ ਤੇ ਵਿਰਾਜਮਾਨ ਗੁਰੂ ਅਰਜਨ ਸਾਹਿਬ ਦੁਆਰਾ ਰਚਿਤ ਗੁਰਬਾਣੀ ਦੀਆਂ ਇਹਨਾਂ ਪੰਕਤੀਆਂ ਤੋਂ ਅਸੀਂ ਪ੍ਰਮਾਤਮਾ ਦੇ ਦਾਸਾਂ ਦੇ ਮਨ ਦੇ ਅੰਦਰ ਯਾਤਰਾ ਕਰਨੀ ਹੈ। ਇਹ ਜਾਣਨਾ ਹੈ ਕਿ ਉਹਨਾਂ ਦੀ ਰਹਿਣੀ ਬਹਿਣੀ ਪਵਿੱਤਰ ਕਿਵੇਂ ਹੁੰਦੀ ਹੈ ਤੇ ਕਿਸ ਤਰ੍ਹਾਂ ਇਸ ਪਵਿੱਤਰ ਰਹਿਣੀ ਬਹਿਣੀ ਦੇ ਸਦਕਾ ਉਹ ਪ੍ਰਮਾਤਮਾ ਦੇ ਨਾਲ ਆਪਣੀ ਪ੍ਰੀਤ ਨੂੰ ਟੁੱਟਣ ਤੋਂ ਬਚਾਈ ਰੱਖਦੇ ਨੇ। ਆਓ ਸ਼ੁਰੂ ਕਰੀਏ। ਧਨਾਸਰੀ ਮਹਿਲਾ ਪੰਜਵਾਂ। ਤ੍ਰਿਪਤ ਭਈ ਸੱਚ ਭੋਜਨ ਖਾਇਆ, ਮਨ ਤਨ ਰਸਨਾ ਨਾਮ ਧਿਆਇਆ। ਹੇ ਭਾਈ, ਜਿਸ ਮਨੁੱਖ ਨੇ ਮਨ ਤਨ ਰਸਨਾ ਨਾਮ ਧਿਆਇਆ, ਆਪਣੇ ਮਨ ਵਿੱਚ, ਆਪਣੇ ਹਿਰਦੇ ਵਿੱਚ ਤੇ ਆਪਣੀ ਜੀਭ ਨਾਲ ਪ੍ਰਮਾਤਮਾ ਦਾ ਨਾਮ ਸਿਮਰਨਾ ਸ਼ੁਰੂ ਕਰ ਦਿੱਤਾ, ਜਿਸ ਨੇ ਸਦਾ ਥਿਰ ਹਰ ਨਾਮ ਦੀ ਖੁਰਾਕ ਖਾਣੀ ਸ਼ੁਰੂ ਕਰ ਦਿੱਤੀ, ਸੱਚ ਭੋਜਨ ਖਾਇਆ, ਤ੍ਰਿਪਤ ਭਈ, ਉਹਦੇ ਅੰਦਰ ਤ੍ਰਿਪਤੀ ਆ ਜਾਂਦੀ ਹੈ। ਮਾਇਆ ਦੀ ਤ੍ਰਿਸ਼ਨਾ ਉਹਦੇ ਅੰਦਰੋਂ ਸ਼ਾਂਤ ਹੋ ਜਾਂਦੀ ਹੈ, ਉਹਦਾ ਮਨ ਟਿਕਾਣੇ ਤੇ ਆ ਜਾਂਦਾ ਹੈ, ਉਹਨੂੰ ਸਬਰ ਆ ਜਾਂਦਾ ਹੈ। ਜੀਵਨਾ ਹਰ ਜੀਵਨਾ ਜੀਵਨ ਹਰ ਜਪ ਸਾਧ ਸੰਗ ਰਹਾਉ। ਹੇ ਭਾਈ, ਸਾਧ ਸੰਗਤ ਵਿੱਚ ਬੈਠ ਕੇ ਪ੍ਰਮਾਤਮਾ ਦਾ ਨਾਮ ਜਪਿਆ ਕਰੋ। ਇਹੀ ਹੈ ਅਸਲ ਜੀਵਨ, ਇਹੀ ਹੈ ਅਸਲ ਜ਼ਿੰਦਗੀ। ਅਨੇਕ ਪ੍ਰਕਾਰੀ ਬਸਤਰ ਉਡਾਏ, ਅਨਦਿਨ ਕੀਰਤਨ ਹਰ ਗੁਣ ਗਾਏ। ਜਿਹੜਾ ਮਨੁੱਖ ਹਰ ਵੇਲੇ ਪ੍ਰਮਾਤਮਾ ਦੀ ਸਿਫਤ ਸਲਾਹ ਕਰਦਾ ਹੈ, ਹਰ ਵੇਲੇ ਹੀ ਪ੍ਰਮਾਤਮਾ ਦੇ ਗੁਣ ਗਾਉਂਦਾ ਹੈ, ਇਹ ਸਮਝ ਲਵੋ ਕਿ ਉਹਨੇ ਕਈ ਕਿਸਮਾਂ ਦੇ ਵੰਨ ਸਵੰਨੇ ਕੱਪੜੇ ਪਹਿਨ ਲਏ ਨੇ ਤੇ ਇਹਨਾਂ ਸੋਹਣੀਆਂ ਪੁਸ਼ਾਕਾਂ ਦਾ ਉਹ ਆਨੰਦ ਮਾਣ ਰਿਹਾ ਹੈ। ਜਦੋਂ ਅਸੀਂ ਕੋਈ ਸੋਹਣਾ ਕੱਪੜਾ ਪਾਉਂਦੇ ਹਾਂ ਤਾਂ ਵਧੀਆ ਮਹਿਸੂਸ ਕਰਦੇ ਹਾਂ। ਅਕਸਰ ਆਪਾਂ ਇੱਕ ਦਿਨ ਦੇ ਵਿੱਚ ਨਹਾ ਧੋ ਕੇ ਇੱਕ ਚੰਗੀ ਪੁਸ਼ਾਕ ਪਹਿਨਦੇ ਹਾਂ, ਚੰਗਾ ਮਹਿਸੂਸ ਕਰਦੇ ਹਾਂ। ਜੇ ਕਿਸੇ ਕਾਰਨ ਕਰਕੇ ਇੱਕ ਤੋਂ ਵਧੇਰੇ ਵਾਰ ਨਵੇਂ ਕੱਪੜੇ ਪਾਉਣ ਦਾ ਮੌਕਾ ਮਿਲ ਜਾਵੇ ਇੱਕੇ ਦਿਨ ਦੇ ਵਿੱਚ, ਸ਼ਾਇਦ ਕਿਸੇ ਵਿਆਹ ਸ਼ਾਦੀ ਦੇ ਮੌਕੇ, ਤਾਂ ਉਸ ਦਿਨ ਜਦੋਂ ਵੀ ਅਸੀਂ ਨਵੀਂ ਪੁਸ਼ਾਕ ਪਹਿਨਦੇ ਹਾਂ, ਫਿਰ ਵਧੀਆ ਮਹਿਸੂਸ ਕਰਦੇ ਹਾਂ। ਤਾਂ ਹੁਣ ਜਿਹੜਾ ਮਨੁੱਖ ਹਰ ਮੌਕੇ ਤੇ ਉਸ ਪਰਮਾਤਮਾ ਦੀ ਸਿਫਤ ਸਲਾਹ ਕਰਨੀ ਜਾਣਦਾ ਹੋਵੇ, ਹਰ ਵਰਤਾਰੇ ਦੇ ਵਿੱਚੋਂ ਉਸ ਪਰਮਾਤਮਾ ਨੂੰ ਕ੍ਰੈਡਿਟ ਦੇਣਾ ਜਾਣਦਾ ਹੋਵੇ, ਖੁਦ ਨੂੰ ਨਹੀਂ ਪਰਮਾਤਮਾ ਨੂੰ ਕ੍ਰੈਡਿਟ ਦੇਣਾ ਜਾਣਦਾ ਹੋਵੇ ਕਿ ਇਹ ਜੋ ਹੋਇਆ ਉਹਦੀ ਰਜ਼ਾ ਨਾਲ ਹੋਇਆ, ਉਹਦੀ ਬਣਾਈ ਕੁਦਰਤ ਨੂੰ ਵੇਖ ਕੇ ਜਿਹਦੇ ਮਨ ਵਿੱਚ ਇਹ ਖਿਆਲ ਆਉਂਦਾ ਹੋਵੇ ਕਿ ਵਾਹ ਪਰਮਾਤਮਾ, ਤੂੰ ਕਿਆ ਕੁਦਰਤ ਬਣਾਈ ਹੈ, ਕਿਆ ਹੀ ਮਨੁੱਖ ਦਾ ਮਨ ਬਣਾਇਆ ਹੈ, ਕਿਆ ਸੋਚਣ ਸ਼ਕਤੀ ਦਿੱਤੀ ਹੈ ਜਿਹਦੇ ਤਹਿਤ ਕਿ ਮਨੁੱਖ ਨੇ ਇੰਨਾ ਕੁਝ ਬਣਾ ਦਿੱਤਾ ਹੈ। ਜਦੋਂ ਪੈਰ ਪੈਰ ਤੇ ਤੁਸੀਂ ਪਰਮਾਤਮਾ ਦੇ ਗੁਣ ਗਾਉਣ ਦਾ ਬਹਾਨਾ ਲੱਭ ਸਕੋ, ਉਹਦੀ ਸਿਫਤ ਸਲਾਹ ਕਰਨ ਦਾ ਬਹਾਨਾ ਲੱਭ ਸਕੋ, ਤੇ ਮਾਨੋ ਤੁਸੀਂ ਪੈਰ ਪੈਰ ਤੇ ਹੀ ਕੱਪੜੇ ਬਦਲ ਕੇ ਵਧੀਆ ਮਹਿਸੂਸ ਕਰ ਰਹੇ ਹੋ। ਕੱਪੜੇ ਬਦਲਣ ਦੀ ਗੁਰੂ ਸਾਹਿਬ ਨੇ ਇੱਕ ਉਦਾਹਰਣ ਦਿੱਤੀ ਹੈ। ਮੇਨ ਮੈਸੇਜ, ਮੇਨ ਜਿਹੜਾ ਸੰਦੇਸ਼ ਹੈ ਉਹ ਇਹ ਹੈ ਕਿ ਪ੍ਰਮਾਤਮਾ ਦੀ ਸਿਫਤ ਸਲਾਹ ਕਰਕੇ ਸਾਨੂੰ ਚੰਗਾ ਮਹਿਸੂਸ ਹੁੰਦਾ ਹੈ। ਘੱਟੋ ਘੱਟ ਜਿਹੜੇ ਉਸ ਪਰਮਾਤਮਾ ਦੇ ਸੇਵਕ ਹਨ ਉਹਨਾਂ ਨੂੰ ਤੇ ਜ਼ਰੂਰ ਚੰਗਾ ਮਹਿਸੂਸ ਹੁੰਦਾ ਉਸ ਪਰਮਾਤਮਾ ਦੇ ਗੁਣ ਗਾ ਕੇ, ਤੇ ਉਹ ਕੋਈ ਵੀ ਮੌਕਾ ਹੱਥੋਂ ਜਾਣ ਨਹੀਂ ਦਿੰਦੇ ਪਰਮਾਤਮਾ ਦੇ ਗੁਣ ਗਾਉਣ ਦਾ। ਅਨਦਿਨ ਕੀਰਤਨ ਹਰ ਗੁਣ ਗਾਏ। ਹਸਤੀ ਰਥ ਅਸ ਅਸਵਾਰੀ, ਹਰ ਕਾ ਮਾਰਗ ਹਿਰਦੈ ਨਿਹਾਰੀ। ਜਿਹੜਾ ਮਨੁੱਖ ਆਪਣੇ ਹਿਰਦੇ ਵਿੱਚ ਪਰਮਾਤਮਾ ਦੇ ਮਿਲਾਪ ਦਾ ਰਾਹ ਤੱਕਦਾ ਰਹਿੰਦਾ, ਫਿਰ ਉਹੀ ਗੱਲ ਕਿ ਜਦੋਂ ਤੁਸੀਂ ਆਪਣੇ ਆਸ-ਪਾਸ ਚੇਤੰਨ ਹੋ ਕੇ ਵੇਖਦੇ ਰਹਿੰਦੇ ਹੋ ਤੇ ਉਸ ਪਰਮਾਤਮਾ ਨੂੰ ਕ੍ਰੈਡਿਟ ਦੇਣ ਦਾ ਬਹਾਨਾ ਲੱਭਦੇ ਰਹਿੰਦੇ ਹੋ, ਤਾਂ ਉਹ ਇੰਝ ਹੈ ਜਿਵੇਂ ਕਿ ਤੁਸੀਂ ਹਾਥੀ, ਰਥਾਂ, ਘੋੜਿਆਂ ਦੀ ਸਵਾਰੀ ਦਾ ਸੁੱਖ ਮਾਣ ਰਹੇ ਹੋਵੋ। ਮਨ ਤਨ ਅੰਤਰ ਚਰਨ ਧਿਆਇਆ, ਹਰ ਸੁਖ ਨਿਧਾਨ ਨਾਨਕ ਦਾਸ ਪਾਇਆ। ਜਿਸ ਮਨੁੱਖ ਨੇ ਆਪਣੇ ਮਨ ਵਿੱਚ, ਹਿਰਦੇ ਵਿੱਚ ਪਰਮਾਤਮਾ ਦੇ ਚਰਨਾਂ ਦਾ ਧਿਆਨ ਧਰਨਾ ਸ਼ੁਰੂ ਕਰ ਦਿੱਤਾ, ਉਸ ਦਾਸ ਨੇ ਸੁੱਖਾਂ ਦੇ ਖਜ਼ਾਨੇ ਪ੍ਰਭੂ ਨੂੰ ਲੱਭ ਲਿਆ। ਧਨਾਸਰੀ ਮਹਿਲਾ ਪੰਜਵਾਂ। ਗੁਰ ਕੇ ਚਰਨ ਜੀ ਕਾ ਨਿਸਤਾਰਾ, ਸਮੁੰਦ ਸਾਗਰ ਜਿਨ ਖਿਨ ਮਹਿ ਤਾਰਾ। ਰਹਾਉ। ਹੇ ਭਾਈ, ਜਿਸ ਗੁਰੂ ਨੇ ਸ਼ਰਨ ਆਏ ਮਨੁੱਖ ਨੂੰ ਸਦਾ ਇੱਕ ਛਿਨ ਵਿੱਚ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਦਿੱਤਾ, ਉਸ ਗੁਰੂ ਦੇ ਚਰਨਾਂ ਦਾ ਧਿਆਨ ਜਿੰਦ ਵਾਸਤੇ ਸੰਸਾਰ ਸਮੁੰਦਰ ਤੋਂ ਪਾਰ ਲੰਘਣ ਲਈ ਵਸੀਲਾ ਹੈ। ਗੁਰੂ ਸਾਨੂੰ ਜਗਤ ਦੀ ਅਸਲੀਅਤ ਵਿਖਾ ਦਿੰਦਾ ਹੈ ਕਿ ਕਿਹੜੀਆਂ ਗੱਲਾਂ ਦੇ ਵਿੱਚ, ਕਿਹੜੇ ਕੰਮਾਂ ਦੇ ਵਿੱਚ ਆਨੰਦ ਹੈ ਤੇ ਕਿਹੜੇ ਕੰਮਾਂ ਦੇ ਵਿੱਚ ਉਲਝਣ ਹੈ।
ਗੁਰੂ ਸਾਨੂੰ ਸਾਡੇ ਆਪੇ ਦਾ ਗਿਆਨ ਕਰਵਾਉਂਦਾ ਹੈ, ਸਾਨੂੰ ਸੋਚਣ ਲਈ ਮਜਬੂਰ ਕਰਦਾ ਹੈ, ਜ਼ਿੰਦਗੀ ਨੂੰ ਪਰਖਣ ਲਈ ਮਜਬੂਰ ਕਰਦਾ ਹੈ। ਇਸ ਤਰ੍ਹਾਂ ਜਦੋਂ ਅਸੀਂ ਸੱਚ ਜਾਣ ਜਾਂਦੇ ਹਾਂ ਤਾਂ ਸੰਸਾਰ ਸਮੁੰਦਰ ਦੀਆਂ ਉਲਝਣਾਂ ਤੋਂ ਉੱਪਰ ਉੱਠ ਜਾਂਦੇ ਹਾਂ। ਕੋਈ ਹੋਆ ਕਰਮ ਰਤ ਕੋਈ ਤੀਰਥ ਨਾਇਆ, ਦਾਸੀ ਹਰ ਕਾ ਨਾਮ ਧਿਆਇਆ। ਉਸ ਪਰਮਾਤਮਾ ਨੂੰ ਲੱਭਣ ਦੇ ਲਈ ਕੋਈ ਮਨੁੱਖ ਧਾਰਮਿਕ ਰਸਮਾਂ ਦਾ ਪ੍ਰੇਮੀ ਬਣ ਜਾਂਦਾ ਹੈ, ਕੋਈ ਤੀਰਥਾਂ ਉੱਤੇ ਇਸ਼ਨਾਨ ਕਰਦਾ ਹੈ, ਪਰ ਜਿਹੜੇ ਪਰਮਾਤਮਾ ਦੇ ਦਾਸ ਨੇ ਉਹ ਜਿੱਥੇ ਹੋਵਣ, ਜਿੱਦਾਂ ਦੀ ਵੀ ਸਥਿਤੀ ਦੇ ਵਿੱਚ ਹੋਵਣ, ਉੱਥੇ ਹੀ ਉਸ ਪਰਮਾਤਮਾ ਦਾ ਨਾਮ ਸਿਮਰ ਲੈਂਦੇ ਨੇ। ਬੰਧਨ ਕਾਟਨ ਹਾਰ ਸੁਆਮੀ, ਜਨ ਨਾਨਕ ਸਿਮਰੈ ਅੰਤਰ ਜਾਮੀ। ਹੇ ਭਾਈ, ਦਾਸ ਨਾਨਕ ਵੀ ਉਸ ਪਰਮਾਤਮਾ ਦਾ ਨਾਮ ਸਿਮਰਦਾ ਹੈ ਜੋ ਅੰਤਰਜਾਮੀ ਹੈ। ਉਹ ਪਰਮਾਤਮਾ ਸਭ ਦੇ ਦਿਲ ਦੀ ਜਾਣਨ ਵਾਲਾ ਹੈ, ਜੋ ਸਭ ਦਾ ਮਾਲਕ ਹੈ, ਜੋ ਜੀਵਾਂ ਦੇ ਮਾਇਆ ਦੇ ਬੰਧਨ ਕੱਟਣ ਦੀ ਸਮਰੱਥਾ ਰੱਖਦਾ ਹੈ। ਧਨਾਸਰੀ ਮਹਿਲਾ ਪੰਜਵਾਂ। ਕਿਤੈ ਪ੍ਰਕਾਰ ਨ ਟੂਟੋ ਪ੍ਰੀਤ, ਦਾਸ ਤੇਰੇ ਕੀ ਨਿਰਮਲ ਰੀਤ। ਰਹਾਉ। ਹੇ ਪ੍ਰਭੂ, ਤੇਰੇ ਦਾਸਾਂ ਦੀ ਰਹਿਣੀ ਬਹਿਣੀ ਪਵਿੱਤਰ ਰਹਿੰਦੀ ਹੈ, ਤਾਂ ਕਿ ਕਿਸੇ ਤਰ੍ਹਾਂ ਵੀ ਉਹਨਾਂ ਦੀ ਤੇਰੇ ਦਰ ਨਾਲੋਂ ਪ੍ਰੀਤ ਨਾ ਟੁੱਟ ਜਾਏ, ਤੇਰੇ ਨਾਲੋਂ ਪ੍ਰੀਤ ਨਾ ਟੁੱਟ ਜਾਏ। ਸਾਡੇ ਸਭਨਾਂ ਦੇ ਅੰਦਰ ਇੱਕ ਸਮਝ ਹੈ, ਇੱਕ ਐਸੀ ਸਮਝ ਜਿਸ ਦੇ ਤਹਿਤ ਸਾਨੂੰ ਪਤਾ ਲੱਗਦਾ ਹੈ ਕਿ ਕਿਹੜਾ ਕੰਮ ਮੈਨੂੰ ਕਰਨਾ ਚਾਹੀਦਾ ਹੈ, ਕਿਹੜਾ ਕੰਮ ਮੈਨੂੰ ਨਹੀਂ ਕਰਨਾ ਚਾਹੀਦਾ। ਇੱਕ ਐਸੀ ਸਮਝ ਜਿਸ ਦੇ ਤਹਿਤ ਸਾਨੂੰ ਅੰਦਾਜ਼ਾ ਹੁੰਦਾ ਹੈ ਕਿ ਜੇ ਮੈਂ ਆਹ ਕੰਮ ਕਰੂੰਗਾ ਤਾਂ ਇਹਦੇ ਨਤੀਜੇ ਜਿਹੜੇ ਆਉਣੇ ਆ ਉਹ ਮੈਨੂੰ ਚੰਗੇ ਲੱਗਣਗੇ, ਤੇ ਜੇ ਆਹ ਕੰਮ ਕਰੂੰਗਾ ਤਾਂ ਇਹਦੇ ਨਤੀਜੇ ਜਿਹੜੇ ਆਉਣਗੇ ਉਹ ਮੈਨੂੰ ਮਾੜੇ ਲੱਗਣਗੇ, ਤੰਗ ਕਰਨਗੇ। ਵਧੇਰੇ ਮਨੁੱਖ ਇਸ ਸਮਝ ਦੇ ਬਾਰੇ ਚੇਤੰਨ ਨਹੀਂ ਨੇ। ਮੱਠਾ ਮੱਠਾ ਉਹਨਾਂ ਨੂੰ ਪਤਾ ਹੈ ਕਿ ਉਹਨਾਂ ਦੇ ਅੰਦਰ ਇਹ ਸਮਝ ਹੈਗੀ ਹੈ, ਪਰ ਇਹ ਸਮਝ ਇੰਨੀ ਮਜ਼ਬੂਤ ਨਹੀਂ ਕਿ ਉਹਨਾਂ ਨੂੰ ਕਿਸੇ ਚੰਗੇ ਕੰਮ ਕਰਨ ਵੱਲ ਪ੍ਰੇਰਿਤ ਕਰ ਸਕੇ ਤੇ ਮਾੜੇ ਕੰਮ ਕਰਨ ਤੋਂ ਰੋਕ ਸਕੇ। ਪਰ ਜੋ ਪ੍ਰਮਾਤਮਾ ਦੇ ਦਾਸ ਨੇ, ਉਹਨਾਂ ਦੀ ਇਹ ਸਮਝ ਬਹੁਤ ਮਜ਼ਬੂਤ ਹੋ ਜਾਂਦੀ ਹੈ। ਉਹਨਾਂ ਨੂੰ ਪਲ ਪਲ ਇਹ ਇਲਮ ਰਹਿੰਦਾ ਹੈ ਕਿ ਜਿਹੜਾ ਵੀ ਕੰਮ ਉਹ ਕਰਨ ਲੱਗੇ ਨੇ ਜਾਂ ਕਰਦੇ ਪਏ ਨੇ, ਉਹ ਚੰਗਾ ਹੈ ਕਿ ਮੰਦਾ ਹੈ।
ਚੰਗੇ ਮੰਦੇ ਦੀ ਪਰਿਭਾਸ਼ਾ ਸਿਰਫ ਇੰਨੀ ਹੈ ਕਿ ਇਸ ਕੰਮ ਦੇ ਜਿਹੜੇ ਨਤੀਜੇ ਮਿਲਣਗੇ, ਕਿਉਂਕਿ ਐਸਾ ਤਾਂ ਕੋਈ ਕੰਮ ਹੈ ਨਹੀਂ ਕਿ ਜਿਹਦਾ ਸਾਨੂੰ ਕੋਈ ਨਤੀਜਾ ਨਾ ਮਿਲੇ। ਅਸੀਂ ਜੋ ਵੀ ਕਰੀਏ ਉਹਦਾ ਨਤੀਜਾ ਤੇ ਸਾਨੂੰ ਮਿਲਣਾ ਹੀ ਮਿਲਣਾ। ਜੋ ਪ੍ਰਮਾਤਮਾ ਦੇ ਦਾਸ ਹਨ ਉਹਨਾਂ ਦੀ ਉਹ ਸਮਝ ਇੰਨੀ ਮਜ਼ਬੂਤ ਹੁੰਦੀ, ਉਹਨਾਂ ਨੂੰ ਪਤਾ ਹੁੰਦਾ ਹੈ ਕਿ ਇਹ ਜਿਹੜਾ ਮੈਂ ਕੰਮ ਕਰਨ ਲੱਗਿਆ ਇਹਦਾ ਨਤੀਜਾ ਜੋ ਆਊਗਾ ਉਹ ਮੈਨੂੰ ਚੰਗਾ ਲੱਗੂ ਕਿ ਮਾੜਾ ਲੱਗੂ। ਜੇ ਕੋਈ ਐਸਾ ਕੰਮ ਹੈ ਜਿਹਦਾ ਨਤੀਜਾ ਮਾੜਾ ਆ ਸਕਦਾ ਹੈ ਜਾਂ ਐਸਾ ਆ ਸਕਦਾ ਜਿਹੜਾ ਮਾੜਾ ਲੱਗੇ, ਜਿਹੜਾ ਬੁਰਾ ਲੱਗੇ, ਜਿਹੜਾ ਦਿਲ ਨੂੰ ਠੇਸ ਪਹੁੰਚਾਏ, ਉਹ ਐਸਾ ਕੰਮ ਕਰਦੇ ਹੀ ਨਹੀਂ, ਆਪਣੇ ਆਪ ਨੂੰ ਐਸਾ ਕੰਮ ਕਰਨ ਤੋਂ ਰੋਕ ਲੈਂਦੇ ਆ। ਮੰਨ ਲਓ ਕਿਸੇ ਨਾਲ ਕੋਈ ਕਹਾ ਸੁਣੀ ਹੋ ਗਈ, ਆਮ ਤੌਰ ਤੇ ਮਨੁੱਖ ਐਸੀ ਪਰਿਸਥਿਤੀ ਦੇ ਵਿੱਚ ਫਟਾਫਟ ਜੋ ਵੀ ਮੂੰਹ ਦੇ ਵਿੱਚ ਆਉਂਦਾ ਹੈ ਉਹ ਬੋਲੀ ਜਾਂਦਾ ਹੈ। ਵਧੇਰੇ ਕਰਕੇ ਤੇ ਮਨੁੱਖਾਂ ਨੂੰ ਇਹ ਵੀ ਇਲਮ ਨਹੀਂ ਹੁੰਦਾ ਕਿ ਉਹਨਾਂ ਦੇ ਕਹੇ ਬੋਲ ਜਿਹੜੇ ਆ ਉਹ ਸਾਹਮਣੇ ਵਾਲੇ ਬੰਦੇ ਨੂੰ ਕਿਸ ਤਰ੍ਹਾਂ ਪ੍ਰਭਾਵਿਤ ਕਰਨਗੇ, ਉਹਨੂੰ ਠੇਸ ਪਹੁੰਚਾਉਣਗੇ ਜਾਂ ਨਹੀਂ ਪਹੁੰਚਾਉਣਗੇ। ਕਈ ਮਨੁੱਖ ਇੱਦਾਂ ਦੇ ਹੁੰਦੇ ਆ ਜਿਨ੍ਹਾਂ ਨੂੰ ਪਤਾ ਹੁੰਦਾ ਕਿ ਜੇ ਮੈਂ ਆਹ ਗੱਲ ਆਖੀ ਤੇ ਸਾਹਮਣੇ ਵਾਲੇ ਨੂੰ ਬੁਰੀ ਲੱਗੂ, ਉਹਨੂੰ ਠੇਸ ਪਹੁੰਚੂ, ਤੇ ਉਹ ਜਾਣ ਬੁੱਝ ਕੇ ਐਸੀ ਗੱਲ ਬੋਲਦੇ ਆ, ਕਿਉਂਕਿ ਉਹ ਚਾਹ ਰਹੇ ਹੁੰਦੇ ਆ ਕਿ ਮੈਂ ਉਹਨੂੰ ਠੇਸ ਪਹੁੰਚਾਉਣੀ ਹੈ। ਹੁਣ ਜੋ ਪ੍ਰਮਾਤਮਾ ਦਾ ਦਾਸ ਹੈ ਉਹਦੀ ਉਹ ਸਮਝ ਇੰਨੀ ਮਜ਼ਬੂਤ ਹੁੰਦੀ ਹੈ ਕਿ ਜਦੋਂ ਹੀ ਉਹਦੇ ਅੰਦਰ ਇਹ ਖਿਆਲ ਆਵੇ ਕਿ ਮੈਂ ਇਹਨੂੰ ਆਹ ਸ਼ਬਦ ਬੋਲਾਂ, ਨਾਲ ਦੀ ਨਾਲ ਉਹਨੂੰ ਇਹ ਇਲਮ ਹੁੰਦਾ ਕਿ ਇਸ ਸ਼ਬਦ ਬੋਲਣ ਦੇ ਨਾਲ ਉਹਨੂੰ ਠੇਸ ਪਹੁੰਚਣੀ ਹੈ, ਤੇ ਨਾਲ ਦੀ ਨਾਲ ਹੀ ਇੱਕ ਹੋਰ ਇਲਮ ਹੁੰਦਾ ਕਿ ਇਹ ਚੰਗੀ ਗੱਲ ਨਹੀਂ, ਤੇ ਉਹ ਰੁਕ ਜਾਂਦਾ ਹੈ, ਉਹ ਨਹੀਂ ਬੋਲਦਾ ਐਸਾ ਬੋਲ। ਇਸ ਤਰੀਕਿਆਂ ਦੇ ਨਾਲ ਇਹਨਾਂ ਛੋਟੀਆਂ-ਛੋਟੀਆਂ ਇਹ ਮਹੀਨ ਜਿਹੀਆਂ ਗੱਲਾਂ ਹੁੰਦੀਆਂ ਜਿਨ੍ਹਾਂ ਦੇ ਨਾਲ ਕਿ ਕਿਸੇ ਇਨਸਾਨ ਦੀ ਰਹਿਣੀ ਬਹਿਣੀ ਪਵਿੱਤਰ ਹੁੰਦੀ ਹੈ। ਦਾਸ ਤੇਰੇ ਕੀ ਨਿਰਮਲ ਰੀਤ, ਪਰਮਾਤਮਾ ਦੇ ਦਾਸਾਂ ਦੀ ਰਹਿਣੀ ਬਹਿਣੀ ਪਵਿੱਤਰ ਹੁੰਦੀ ਹੈ। ਇਸ ਤਰ੍ਹਾਂ ਹੁੰਦੀ ਹੈ ਕਿ ਕਦੇ ਵੀ ਉਹਨਾਂ ਦੀ ਉਸ ਪਰਮਾਤਮਾ ਨਾਲੋਂ ਪ੍ਰੀਤ ਨਹੀਂ ਟੁੱਟਦੀ, ਕਿਉਂਕਿ ਉਹ ਸਮਝ ਜਿਸ ਦੀ ਆਪਾਂ ਗੱਲ ਕਰਦੇ ਪਏ ਸੀ ਉਹੀ ਪਰਮਾਤਮਾ ਹੈ, ਉਹੀ ਪਰਮਾਤਮਾ ਦੀ ਆਵਾਜ਼ ਹੈ। ਜੇ ਉਹਨੂੰ ਤੁਸੀਂ ਇਗਨੋਰ ਕਰਤਾ, ਤੁਹਾਡੀ ਪਰਮਾਤਮਾ ਦੇ ਨਾਲੋਂ ਸਮਝੋ ਪ੍ਰੀਤ ਟੁੱਟ ਗਈ। ਉਹਨੂੰ ਮੰਨ ਲੈਣਾ, ਉਹਦੀ ਗੱਲ ਨੂੰ ਸੁਣ ਲੈਣਾ, ਧਿਆਨ ਦੇਣਾ ਉਹਦੀ ਗੱਲ ਦੇ ਉੱਤੇ, ਉਸ ਆਵਾਜ਼ ਦੇ ਨਾਲ, ਉਸ ਸਮਝ ਦੇ ਨਾਲ ਮੁਹੱਬਤ ਪਾਉਣੀ ਹੈ, ਰਿਸ਼ਤਾ ਗੂੜ੍ਹਾ ਕਰਨਾ ਹੈ।
ਜੀ ਪ੍ਰਾਨ ਮਨ ਧਨ ਤੇ ਪਿਆਰਾ, ਹਉਮੈ ਬੰਦ ਹਰ ਦੇਵਨ ਹਾਰਾ। ਹੇ ਭਾਈ, ਪ੍ਰਮਾਤਮਾ ਦੇ ਦਾਸਾਂ ਨੂੰ ਆਪਣੀ ਜਿੰਦ ਨਾਲੋਂ, ਪ੍ਰਾਣਾਂ ਨਾਲੋਂ, ਮਨ ਨਾਲੋਂ, ਧਨ ਨਾਲੋਂ ਉਹ ਪ੍ਰਮਾਤਮਾ ਸਦਾ ਪਿਆਰਾ ਲੱਗਦਾ ਹੈ, ਜੋ ਹਉਮੈ ਦੇ ਰਾਹ ਵਿੱਚ ਬੰਨ ਮਾਰਨ ਦੀ ਸਮਰੱਥਾ ਰੱਖਦਾ ਹੈ। ਫਿਰ ਗੱਲ ਉਸੇ ਆਵਾਜ਼ ਤੇ ਆ ਗਈ ਕਿ ਜਦੋਂ ਹਉਮੈ ਦੇ ਅਧੀਨ ਹੋ ਕੇ ਮਨੁੱਖ ਕੋਈ ਕੰਮ ਕਰਨ ਲੱਗਦਾ ਹੈ ਤਾਂ ਉਹ ਆਵਾਜ਼ ਹੀ ਹੁੰਦੀ ਹੈ ਜਿਹੜੀ ਉਹਨੂੰ ਦੱਸਦੀ ਹੈ ਕਿ ਇਹ ਕੰਮ ਤੂੰ ਆਪਦੀ ਹਉਮੈ ਨੂੰ ਸੰਤੁਸ਼ਟ ਕਰਨ ਦੇ ਲਈ ਕਰਨ ਲੱਗਿਆ, ਤੇ ਜੋ ਦਾਸ ਹੈ ਉਹ ਰੁਕ ਜਾਂਦਾ ਹੈ। ਫਿਰ ਜਿਸ ਦਾ ਉਸ ਆਵਾਜ਼ ਦੇ ਨਾਲ ਰਿਸ਼ਤਾ ਗੂੜ੍ਹਾ ਹੈ ਉਹ ਮਨੁੱਖ ਰੁਕ ਜਾਂਦਾ ਹੈ, ਹਉਮੈ ਦੇ ਅਧੀਨ ਫਿਰ ਉਹ ਕੰਮ ਨਹੀਂ ਕਰਦਾ। ਚਰਨ ਕਮਲ ਸਿਉ ਲਾਗੋ ਨੇਹ, ਨਾਨਕ ਕੀ ਬੇਨੰਤੀ ਏਹ। ਹੇ ਭਾਈ, ਨਾਨਕ ਦੀ ਉਸ ਪ੍ਰਮਾਤਮਾ ਦੇ ਦਰ ਤੇ ਸਦਾ ਇਹੀ ਅਰਦਾਸ ਹੈ ਕਿ ਉਸ ਦੇ ਸੋਹਣੇ ਚਰਨਾਂ ਨਾਲ ਨਾਨਕ ਦਾ ਪਿਆਰ ਬਣਿਆ ਰਹੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਧਨਾਸਰੀ ਮਹਿਲਾ ਨੌਵਾਂ। ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ ਰਹਾਉ। ਹੇ ਭਾਈ, ਉਸ ਪ੍ਰਮਾਤਮਾ ਨੂੰ ਲੱਭਣ ਵਾਸਤੇ ਜੰਗਲਾਂ ਦੇ ਵਿੱਚ ਕਿਉਂ ਜਾਂਦਾ ਹੈ? ਉਹ ਪ੍ਰਮਾਤਮਾ ਤਾਂ ਸਭਨਾਂ ਦੇ ਵਿੱਚ ਵਸਣ ਵਾਲਾ ਹੈ। ਫਿਰ ਵੀ ਉਹ ਪ੍ਰਮਾਤਮਾ ਸਦਾ ਹੀ ਮਾਇਆ ਦੇ ਪ੍ਰਭਾਵ ਤੋਂ ਨਿਰਲੇਪ ਰਹਿੰਦਾ ਹੈ। ਉਹ ਤਾਂ ਤੇਰੇ ਨਾਲ ਹੀ ਵਸਦਾ ਹੈ। ਉਹਨੂੰ ਲੱਭਣ ਦੇ ਲਈ ਕਿਸੇ ਦੂਰ ਦੁਰਾਡੀਆਂ ਥਾਵਾਂ ਤੇ ਜਾਣ ਦੀ ਲੋੜ ਨਹੀਂ। ਅੱਜ ਕੱਲ੍ਹ ਜੰਗਲਾਂ ਦੇ ਵਿੱਚ ਲੋਕ ਚਲੋ ਬਹੁਤ ਘੱਟ ਜਾਂਦੇ ਹੋਣੇ ਆ ਜਾਂ ਸ਼ਾਇਦ ਜਾਂਦੇ ਹੀ ਨਹੀਂ, ਪਰ ਪ੍ਰਮਾਤਮਾ ਨੂੰ ਲੱਭਣ ਦੇ ਲਈ ਧਾਰਮਿਕ ਸਥਾਨਾਂ ਤੇ ਤੇ ਬੜੇ ਜਾਂਦੇ ਆ। ਇਹ ਗੱਲ ਉਹਨਾਂ ਤੇ ਵੀ ਲਾਗੂ ਹੁੰਦੀ ਹੈ। ਉਸ ਪ੍ਰਮਾਤਮਾ ਨੂੰ ਲੱਭਣ ਦੇ ਲਈ ਕਿਸੇ ਖਾਸ ਥਾਂ ਤੇ ਜਾਣ ਦੀ ਲੋੜ ਨਹੀਂ। ਉਹ ਤੇ ਸਦਾ ਹੀ ਸਾਡੇ ਅੰਗ ਸੰਗ ਵਸਦਾ ਹੈ, ਸਾਡੇ ਅੰਦਰ ਵਸਦਾ ਹੈ, ਸਾਡੇ ਬਾਹਰ ਵਸਦਾ ਹੈ। ਹਾਂ, ਸਾਧ ਸੰਗਤ ਦੇ ਵਿੱਚ ਜੁੜਨਾ ਹੈ, ਉਹਦੇ ਲਈ ਧਾਰਮਿਕ ਸਥਾਨਾਂ ਤੇ ਜਾਂ ਜਿੱਥੇ ਵੀ ਸਾਧ ਸੰਗਤ ਜੁੜੀ ਹੋਵੇ ਉੱਥੇ ਜਾਣਾ, ਉਹ 'ਚ ਕੋਈ ਬੁਰਾਈ ਨਹੀਂ। ਪਰ ਪਰਮਾਤਮਾ ਨੂੰ ਲੱਭਣ ਦੇ ਮਕਸਦ ਨਾਲ ਜੇਕਰ ਤੁਸੀਂ ਧਾਰਮਿਕ ਸਥਾਨਾਂ ਤੇ ਜਾਂਦੇ ਹੋ ਤਾਂ ਇਹ ਜਾਣ ਲਵੋ ਕਿ ਅਜਿਹਾ ਕਰਨ ਦੀ ਲੋੜ ਨਹੀਂ। ਉਹ ਤੇ ਸਦਾ ਹੀ ਸਾਡੇ ਅੰਗ ਸੰਗ ਵਸਦਾ ਹੈ। ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ।
ਪੁਹਪ ਮਧ ਜੋ ਬਾਸ ਬਸਤ ਹੈ, ਮੁਕਰ ਮਾਹੇ ਜੈਸੇ ਛਾਈ। ਤੈਸੇ ਹੀ ਹਰ ਬਸੇ ਨਿਰੰਤਰ, ਘਟ ਹੀ ਖੋਜੋ ਭਾਈ। ਪੁਹਪ ਹੁੰਦਾ ਹੈ ਫੁੱਲ। ਪੁਹਪ ਮਧ ਜਿਉ ਬਾਸ ਬਸਤ ਹੈ, ਜਿਵੇਂ ਫੁੱਲਾਂ ਦੇ ਵਿੱਚ ਸੁਗੰਧੀ ਵਸਦੀ ਹੈ, ਤੇ ਮੁਕਰ ਹੁੰਦਾ ਸ਼ੀਸ਼ਾ। ਸ਼ੀਸ਼ੇ ਦੇ ਵਿੱਚ ਜਿਵੇਂ ਸ਼ੀਸ਼ਾ ਵੇਖਣ ਵਾਲੇ ਦਾ ਅਕਸ ਵਸਦਾ ਹੈ, ਤਿਵੇਂ ਹੀ ਪ੍ਰਮਾਤਮਾ ਇੱਕ ਰਸ ਸਭਨਾਂ ਦੇ ਅੰਦਰ ਵਸਦਾ ਹੈ। ਉਹਨੂੰ ਆਪਣੇ ਹਿਰਦੇ ਵਿੱਚੋਂ ਹੀ ਲੱਭ, ਘਟ ਹੀ ਖੋਜੋ ਭਾਈ। ਬਾਹਰ ਭੀਤਰ ਏਕੋ ਜਾਣੋ, ਇਹ ਗੁਰ ਗਿਆਨ ਬਤਾਈ। ਜਨ ਨਾਨਕ ਬਿਨ ਆਪਾ ਚੀਨੈ, ਮਿਟੈ ਨਾ ਭ੍ਰਮ ਕੀ ਕਾਈ। ਹੇ ਭਾਈ, ਗੁਰੂ ਦਾ ਆਤਮਿਕ ਜੀਵਨ ਦਾ ਉਪਦੇਸ਼ ਇਹ ਦੱਸਦਾ ਹੈ ਕਿ ਆਪਣੇ ਸਰੀਰ ਦੇ ਅੰਦਰ ਤੇ ਆਪਣੇ ਸਰੀਰ ਤੋਂ ਬਾਹਰ ਹਰ ਥਾਂ ਇੱਕ ਪ੍ਰਮਾਤਮਾ ਨੂੰ ਵਸਦਾ ਸਮਝੋ। ਹੇ ਦਾਸ ਨਾਨਕ, ਆਪਣਾ ਆਤਮਿਕ ਜੀਵਨ ਪਰਖਣ ਤੋਂ ਬਿਨਾਂ ਮਨ ਉੱਤੇ ਭਟਕਣਾ ਦਾ ਜਾਲਾ ਦੂਰ ਨਹੀਂ ਹੋ ਸਕਦਾ, ਤੇ ਜਿੰਨਾ ਚਿਰ ਭਟਕਣਾ ਦਾ ਜਾਲਾ ਦੂਰ ਨਹੀਂ ਹੁੰਦਾ, ਓਨਾ ਚਿਰ ਸਰਬ ਵਿਆਪਕ ਪ੍ਰਮਾਤਮਾ ਦੀ ਸੂਝ ਨਹੀਂ ਆ ਸਕਦੀ। ਅਕਸਰ ਅਸੀਂ ਹੋਰ ਹੀ ਵਿਉਂਤਾਂ ਦੇ ਵਿੱਚ ਵਿਅਸਤ ਰਹਿੰਦੇ ਹਾਂ, ਮਨ ਦੇ ਵਿੱਚ ਸਕੀਮਾਂ ਘੜਦੇ ਫਿਰਦੇ ਰਹਿੰਦੇ ਹਾਂ, ਤੇ ਉਹ ਆਵਾਜ਼ ਜਿਹੜੀ ਸਾਡੇ ਅੰਦਰ ਹੈ, ਉਹ ਸਮਝ ਜਿਹੜੀ ਸਾਡੇ ਅੰਦਰ ਵਸਦੀ ਹੈ, ਉਹਨੂੰ ਨੋਟ ਹੀ ਨਹੀਂ ਕਰਦੇ। ਉਹ ਸਾਡੀਆਂ ਭਟਕਣਾਵਾਂ ਦੇ ਥੱਲੇ ਕਿਤੇ ਦੱਬੀ ਰਹਿ ਜਾਂਦੀ ਹੈ। ਇਸ ਕਰਕੇ ਜਿੰਨਾ ਚਿਰ ਭਟਕਣਾ ਦਾ ਜਾਲਾ ਦੂਰ ਨਹੀਂ ਹੁੰਦਾ, ਜਿੰਨਾ ਚਿਰ ਅਸੀਂ ਆਪਣੇ ਆਤਮਿਕ ਜੀਵਨ ਦੀ ਪਰਖ ਨਹੀਂ ਕਰਦੇ, ਇਸ ਗੱਲ ਦਾ ਪਤਾ ਨਹੀਂ ਕਰਦੇ ਕਿਹੜੀਆਂ ਚੀਜ਼ਾਂ ਤੋਂ ਸਾਨੂੰ ਸਥਾਈ ਆਨੰਦ ਮਿਲਦਾ ਹੈ ਤੇ ਕਿਹੜੀਆਂ ਚੀਜ਼ਾਂ ਚੋਂ ਬਸ ਥੋੜ੍ਹ ਚਿਰਾ ਆਨੰਦ ਮਿਲਦਾ ਹੈ, ਓਨਾ ਚਿਰ ਪ੍ਰਮਾਤਮਾ ਦੀ ਸੂਝ ਸਾਨੂੰ ਨਹੀਂ ਆ ਸਕਦੀ। ਧਨਾਸਰੀ ਮਹਿਲਾ ਨੌਵਾਂ। ਸਾਧੋ ਇਹ ਜਗ ਭਰਮ ਭੁਲਾਨਾ, RAM ਨਾਮ ਕਾ ਸਿਮਰਨ ਛੋਡਿਆ, ਮਾਇਆ ਹਾਥ ਬਿਕਾਨਾ। ਰਹਾਉ। ਹੇ ਸੰਤ ਜਨੋ, ਇਹ ਜਗਤ ਮਾਇਆ ਦੀ ਭਟਕਣਾ ਵਿੱਚ ਪੈ ਕੇ ਕੁਰਾਹੇ ਪਿਆ ਰਹਿੰਦਾ ਹੈ। ਮਾਇਆ ਹੱਥ ਬਿਕਾਨਾ, ਮਾਇਆ ਦੇ ਹੱਥ ਵਿਕਿਆ ਰਹਿੰਦਾ ਹੈ। ਜਿੱਧਰ ਨੂੰ ਮਾਇਆ ਦਾ ਪ੍ਰਭਾਵ ਇਹਨੂੰ ਲਾਉਂਦਾ, ਉਧਰੇ ਨੂੰ ਇਹ ਲੱਗਿਆ ਰਹਿੰਦਾ ਹੈ। ਉਸ ਪ੍ਰਮਾਤਮਾ ਦੇ ਨਾਮ ਦਾ ਸਿਮਰਨ ਛੱਡੀ ਰੱਖਦਾ ਹੈ।
ਮਾਤ ਪਿਤਾ ਭਾਈ ਸੁਤ ਬਨਤਾ, ਤਾ ਕੈ ਰਸ ਲਪਟਾਨਾ। ਜੋਬਨ ਧਨ ਪ੍ਰਭ ਤਾ ਕੈ ਮਧ ਮਹਿ, ਅਹਨਿਸ ਰਹੈ ਦੀਵਾਨਾ। ਹੇ ਸੰਤ ਜਨੋ, ਮਾਂ ਪਿਓ ਭਰਾ ਪੁੱਤਰ ਇਸਤਰੀ, ਭੁੱਲਾ ਹੋਇਆ ਜਗਤ ਇਹਨਾਂ ਦੇ ਮੋਹ 'ਚ ਫਸਿਆ ਰਹਿੰਦਾ। ਜਵਾਨੀ ਧਨ ਤੇ ਤਾਕਤ ਆਦਿ ਦੇ ਨਸ਼ੇ 'ਚ ਦਿਨ ਰਾਤ ਝੱਲਾ ਹੋਇਆ ਰਹਿੰਦਾ। ਨਸ਼ੇ ਦਾ ਮਨੁੱਖ ਦੇ ਮਨ ਤੇ ਕੀ ਪ੍ਰਭਾਵ ਹੁੰਦਾ? ਕਿਸੇ ਵੀ ਪ੍ਰਕਾਰ ਦਾ ਨਸ਼ਾ ਜਦੋਂ ਕੋਈ ਮਨੁੱਖ ਕਰ ਲਵੇ ਤਾਂ ਉਹ ਕਮਲਾ ਜਿਹਾ ਹੋ ਜਾਂਦਾ, ਆਪਾ ਖੋ ਬੈਠਦਾ, ਚੰਗੇ ਮੰਦੇ ਦੀ ਬਿਲਕੁਲ ਹੀ ਫਿਕਰ ਭੁੱਲ ਜਾਂਦੀ ਹੈ, ਡਾਵਾਂ ਡੋਲ ਵੀ ਹੋ ਜਾਂਦਾ। ਜਵਾਨੀ, ਧਨ ਤੇ ਤਾਕਤ ਆਦਿ ਦੇ ਨਸ਼ੇ ਨਾਲ ਵੀ ਇੰਝ ਹੀ ਹੁੰਦਾ, ਬਸ ਮਨੁੱਖ ਸਾਨੂੰ ਕਮਲਾ ਹੋਇਆ ਦਿਖਦਾ ਨਹੀਂ। ਅਸਲੇ ਦੀ ਸਮਝ ਉਹਨੂੰ ਵੀ ਭੁੱਲੀ ਹੁੰਦੀ ਹੈ ਜਿਹਦੇ ਅੰਦਰ ਜਵਾਨੀ, ਧਨ ਤੇ ਤਾਕਤ ਆਦਿ ਦਾ ਨਸ਼ਾ ਹੋਵੇ, ਉਹ ਮਨੁੱਖ ਵੀ ਝੱਲਾ ਹੀ ਹੁੰਦਾ। ਦੀਨ ਦਿਆਲ ਸਦਾ ਦੁੱਖ ਭੰਜਨ, ਤਾ ਸਿਉ ਮਨ ਨਾ ਲਗਾਨਾ। ਜਨ ਨਾਨਕ ਕੋਟਨ ਮੈਂ ਕਿਨਹੂੰ, ਗੁਰਮੁਖ ਹੋਏ ਪਛਾਨਾ। ਜਿਹੜਾ ਪ੍ਰਮਾਤਮਾ ਦੀਨਾਂ ਉੱਤੇ ਦਇਆ ਕਰਨ ਵਾਲਾ ਹੈ, ਜਿਹੜਾ ਸਾਰੇ ਦੁੱਖਾਂ ਦਾ ਨਾਸ ਕਰਨ ਵਾਲਾ ਹੈ, ਜਗਤ ਉਸ ਦੇ ਨਾਲ ਆਪਣਾ ਮਨ ਨਹੀਂ ਜੋੜਦਾ। ਹੇ ਦਾਸ ਨਾਨਕ ਆਖੋ, ਕਰੋੜਾਂ ਵਿੱਚੋਂ ਕਿਸੇ ਵਿਰਲੇ ਮਨੁੱਖ ਨੇ ਗੁਰੂ ਦੀ ਸ਼ਰਨ ਪੈ ਕੇ ਪ੍ਰਮਾਤਮਾ ਨਾਲ ਸਾਂਝ ਪਾਈ ਹੈ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛੇ ਸੌ ਚੁਰਾਸੀਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਇਸ ਅੰਗ ਦੀ ਗੁਰਬਾਣੀ ਤੋਂ ਅਸੀਂ ਜਾਣਿਆ ਕਿ ਪ੍ਰਮਾਤਮਾ ਦੇ ਦਾਸਾਂ ਦੀ ਰਹਿਣੀ ਬਹਿਣੀ ਕਿਵੇਂ ਨਿਰਮਲ ਹੁੰਦੀ ਹੈ। ਰਹਿਣੀ ਬਹਿਣੀ ਨਿਰਮਲ ਹੋਣ ਦਾ ਅਰਥ ਕੀ ਹੈ, ਤੇ ਜੇ ਅਸੀਂ ਉਸ ਮੁਕਾਮ ਤੇ ਪਹੁੰਚਣਾ ਹੈ, ਸ਼ੁਰੂਆਤ ਸਾਨੂੰ ਕਰਨੀ ਪੈਣੀ ਹੈ ਖੁਦ ਨੂੰ ਜਾਣਨ ਤੋਂ, ਖੁਦ ਦੇ ਆਤਮਿਕ ਜੀਵਨ ਨੂੰ ਪਛਾਣਨ ਤੋਂ। ਇਹ ਸਾਨੂੰ ਪਤਾ ਕਰਨਾ ਪੈਣਾ ਕਿ ਕਿਹੜੀਆਂ ਗੱਲਾਂ ਦੇ ਵਿੱਚੋਂ, ਕਿਹੜੇ ਕੰਮਾਂ ਦੇ ਵਿੱਚੋਂ ਸਾਨੂੰ ਸਥਾਈ ਆਨੰਦ ਹਾਸਲ ਹੁੰਦਾ ਹੈ। ਤੇ ਇਹਦਾ ਇੱਕ ਹੀ ਉੱਤਰ ਹੋ ਸਕਦਾ ਕਿ ਜੇਕਰ ਅਸੀਂ ਪਰਮਾਤਮਾ ਨਾਲ ਸਾਂਝ ਪਾ ਲਈਏ, ਸਦਾ ਪਰਮਾਤਮਾ ਦੀ ਮੌਜੂਦਗੀ ਨੂੰ ਆਪਣੇ ਚੇਤੇ ਦੇ ਵਿੱਚ ਰੱਖੀਏ, ਤਾਂ ਸਦਾ ਹੀ ਸਾਡੇ ਅੰਦਰ ਆਨੰਦ ਬਣਿਆ ਰਹੇਗਾ। ਕੋਸ਼ਿਸ਼ ਕਰੀਏ, ਅਰਦਾਸ ਬੇਨਤੀ ਕਰੀਏ ਉਸ ਪਰਮਾਤਮਾ ਦੇ ਅੱਗੇ ਕਿ ਸਾਨੂੰ ਇਹ ਸਮਝ ਬਖਸ਼ੇ ਕਿ ਉਸ ਪਰਮਾਤਮਾ ਨਾਲ ਅਸੀਂ ਆਪਣੀ ਪ੍ਰੀਤ ਨੂੰ ਗੂੜ੍ਹੀ ਕਰ ਸਕੀਏ। ਇੱਥੇ ਹੀ ਇਸ ਵੀਡੀਓ ਦੀ ਸਮਾਪਤੀ ਕਰਦੇ ਹਾਂ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।